ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਪੈਂਟ ਪਲਾਜ਼ੋ ਦੀ ਜਿਹੜੀ ਕਟਿੰਗ ਹੈ ਉਹ ਦੱਸੂਗੀ। ਜਿਹੜੇ ਪਲਾਜ਼ੋ ਦੇ ਵਿੱਚ ਆਪਾਂ ਉੱਪਰ ਲਾਸਟਿਕ ਪਾਉਂਦੇ ਆ, ਉਹਦੀ ਆਪਾਂ ਜਿਹੜੀ ਕਟਿੰਗ ਹੈ ਉਹ ਕਿਸ ਤਰ੍ਹਾਂ ਕਰਨੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਅੱਜ ਜਿਹੜਾ ਆਪਣਾ ਇਹ ਪਲਾਜ਼ੋ ਆ ਉਹ ਕੱਟ ਕੇ ਦਿਖਾਉਂਗੀ। ਤੁਸੀਂ ਉਸੇ ਤਰ੍ਹਾਂ ਹੀ ਜਿਹੜੀ ਉਹਦੀ ਪਲਾਜ਼ੋ ਦੀ ਕਟਿੰਗ ਕਰਕੇ ਜ਼ਰੂਰ ਦੇਖਿਓ ਤੇ ਫਿਰ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਤੁਹਾਡੀ ਜਿਹੜੀ ਪਲਾਜ਼ੋ ਦੀ ਫਿਟਿੰਗ ਹੈ ਉਹ ਬਿਲਕੁਲ ਸਹੀ ਆਈ ਹੈ, ਕਿਉਂਕਿ ਬਹੁਤ ਸਾਰਿਆਂ ਦੀ ਇਹ ਪ੍ਰੋਬਲਮ ਹੈ ਕਿ ਜਿਹੜੀ ਪਲਾਜ਼ੋ ਹੈ ਉਹ ਵਿਚਾਲੋਂ ਆਪਣੇ ਖਿੱਚ ਪਾਉਂਦਾ ਹੈਗਾ। ਲੇਕਿਨ ਮੈਂ ਜਿਹੜੀ ਇਹ ਕਟਿੰਗ ਕਰਦੇ, ਮੈਂ ਬਹੁਤ ਇਹ ਪਲਾਜ਼ੋ ਨੇ ਜਿਹੜੇ ਉਹ ਸਟਿਚ ਕੀਤੇ ਨੇ, ਮੇਰੇ ਇਹ ਪਲਾਜ਼ੋ ਦੇ ਵਿੱਚ ਕਦੇ ਕੋਈ ਕੰਪਲੇਨ ਨਹੀਂ ਆਈ ਹੈਗੀ। ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖਿਓ, ਸਕਿੱਪ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਵਿੱਚ ਸਕਿੱਪ ਕਰ ਦਿੰਦੇ ਹੋ ਕੋਈ ਆਪਣਾ ਜਿਹੜਾ ਮੇਨ ਪੁਆਇੰਟ ਆ ਉਹ ਰਹਿ ਜਾਂਦਾ ਹੈਗਾ। ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਤੁਸੀਂ ਦੱਸਿਓ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਤੁਹਾਨੂੰ ਜਿਹੜੀ ਮੇਰੀ ਅੱਜ ਦੀ ਇਹ ਕਟਿੰਗ ਹੈ ਉਹ ਕਿਸ ਤਰ੍ਹਾਂ ਲੱਗੀ। ਆਓ ਆਪਾਂ ਇਹ ਜਿਹੜੀ ਕਟਿੰਗ ਹੈ ਉਹ ਕਰਦੇ ਹਾਂ। ਹਾਂਜੀ, ਜਿਹੜਾ ਪੈਂਟ ਪਲਾਜ਼ੋ ਆਪਾਂ ਉਹਦੀ ਕਟਿੰਗ ਕਰ ਰਹੇ ਹਾਂਗੇ, ਇਹਦੇ ਲਈ ਆਪਾਂ ਜਿਹੜਾ ਆਪਣਾ ਕੱਪੜਾ ਹੈਗਾ ਉਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈਗਾ। ਦੇਖੋ, ਆਹ ਆਪਣੇ ਕੱਪੜੇ ਦਾ ਜਿਹੜਾ ਪਣਾ ਹੈ ਉਹ ਹੁੰਦਾ ਹੈ। ਇਸ ਤਰ੍ਹਾਂ ਇੱਕ ਕੰਨੀ ਨੂੰ ਚੱਕ ਕੇ ਦੂਸਰੀ ਕੰਨੀ ਦੇ ਉੱਪਰ ਰੱਖਣਾ ਹੈਗਾ। ਇਹ ਜਿਹੜਾ ਮੈਂ ਪਲੇਨ ਕੱਪੜੇ ਦਾ ਪਲਾਜ਼ੋ ਬਣਾ ਰਹੀ ਹਾਂ, ਅਲੱਗ ਤੋਂ ਕੱਪੜਾ ਹੁੰਦਾ ਇਹ, ਮੈਂ ਉਹਦਾ ਪਲਾਜ਼ੋ ਬਣਾ ਰਹੀ ਹਾਂ। ਲੇਕਿਨ ਜੇਕਰ ਤੁਸੀਂ ਕਿਸੇ ਸੂਟ, ਪ੍ਰਿੰਟ ਸੂਟ ਦੀ ਕਟਿੰਗ ਕਰਦੇ ਹੋ, ਉਹਦੇ ਚੋਂ ਪਲਾਜ਼ੋ ਬਣਾਉਣਾ ਹੋਵੇ, ਉਹਦੇ ਵਿੱਚੋਂ ਪਹਿਲਾਂ ਆਪਾਂ ਕਮੀਜ਼ ਦੀ ਜਿਹੜੀ ਆਪਣੀ ਲੰਬਾਈ ਹੈ ਜੀ ਉਹਨੂੰ ਲਾਹ ਲੈਂਦੇ ਹੁੰਦੇ ਆ। ਲੰਬਾਈ ਲਾਹ ਕੇ ਉਹਦੇ ਵਿੱਚੋਂ ਘੇਰ ਕੱਟ ਲੈਂਦੇ ਆ। ਘੇਰ ਕੱਟ ਕੇ ਜਿਹੜਾ ਆਪਣਾ ਕੱਪੜਾ ਬਚਦਾ, ਜਿਹਦੇ ਵਿੱਚੋਂ ਆਪਾਂ ਆਪਣੇ ਕਮੀਜ਼ ਦੀ ਜਦੋਂ ਸਲਵਾਰ ਬਣਾਉਣੇ ਆ ਉਹਦੇ ਵਿੱਚ ਪੱਟ ਪਾਉਣੇ ਆਗੇ, ਉਹ ਕੱਪੜੇ ਦੇ ਤੁਸੀਂ ਜਿਹੜੇ ਇਹ ਛੋਟੇ ਪੱਲੇ ਨੇ ਇਹ ਕੱਟ ਸਕਦੇ ਹੋਗੇ। ਅਗਰ ਤੁਸੀਂ ਪ੍ਰਿੰਟ ਸੂਟ ਦੇ ਵਿੱਚੋਂ ਪਲਾਜ਼ੋ ਕੱਟਣਾ ਤਾਂ ਉਹਦਾ ਇਹ ਤਰੀਕਾ ਹੈਗਾ, ਤੇ ਜੇ ਤੁਸੀਂ ਪਲੇਨ ਕੱਪੜੇ ਦਾ ਪਲਾਜ਼ੋ ਕੱਟਣਾ ਤਾਂ ਤੁਸੀਂ ਉਹਦਾ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਜਿਹੜੇ ਆਪਾਂ ਇਹਦੇ ਪਹਿਲਾਂ ਛੋਟੇ ਪੱਲੇ ਕੱਟਾਂਗੇ, ਫਿਰ ਆਪਾਂ ਇਹਦੇ ਵੱਡੇ ਪੱਲੇ ਕੱਟਾਂਗੇ। ਉਹਦੇ ਵਿੱਚ ਤੁਸੀਂ ਜਿੱਥੋਂ ਆਪਾਂ ਆਪਣੇ ਪੱਟ ਪਾਉਣੇ ਆ ਉਹਦੇ ਛੋਟੇ ਪੱਲੇ ਕਟਿੰਗ ਕਰ ਲਿਆ ਕਰੋ, ਤੇ ਉਸ ਤੋਂ ਬਾਅਦ ਫਿਰ ਦੋ ਜਿਹੜੀਆਂ ਕੰਨੀਆਂ ਨੇ ਉਹਨੂੰ ਇਸ ਤਰ੍ਹਾਂ ਜੋੜ ਕੇ ਇਸ ਤਰ੍ਹਾਂ ਕਰਕੇ ਫਿਰ ਉਹਦੇ ਵਿੱਚੋਂ ਵੱਡੇ ਪੱਲੇ ਕੱਢ ਲਿਆ ਕਰੋ। ਕਿਉਂਕਿ ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਪਤਾ ਨਹੀਂ ਵੀ ਜੇ ਅਸੀਂ ਇਕੱਠਾ ਸੂਟ ਕੱਟਦੇ ਹਾਂ ਉਹਦੇ ਵਿੱਚੋਂ ਪੈਂਟ ਪਲਾਜ਼ੋ ਹੈ ਜਿਹੜਾ ਉਹ ਕਿਸ ਤਰ੍ਹਾਂ ਕਟਿੰਗ ਕਰਨਾ। ਤੇ ਲੇਕਿਨ ਇਹ ਮੈਂ ਪਲੇਨ ਕੱਪੜੇ ਦਾ ਪਲਾਜ਼ੋ ਬਣਾ ਰਹੀ ਹਾਂ, ਉਹਦੇ ਲਈ ਮੈਨੇ ਜਿਹੜੀਆਂ ਇਹ ਕੰਨੀਆਂ ਜੋੜ ਕੇ ਆਪਦੇ ਪਾਸੇ ਰੱਖ ਲੀਆਂ ਤੇ ਇਕੱਠਾ ਪਾਸਾ ਇਸ ਸਾਈਡ ਰਹਿ ਗਿਆ। ਹੁਣ ਸਾਰਿਆਂ ਤੋਂ ਪਹਿਲਾਂ ਜੀ ਆਪਾਂ ਨੇ ਇਸ ਸਾਈਡ ਉੱਪਰ 2 ਇੰਚ ਜਿਹੜੀ ਆਪਾਂ ਨੇ ਲਾਸਟਿਕ ਪਾਉਣੀ ਹੁੰਦੀ ਹੈ ਉਹਦਾ ਮਾਰਜਨ ਹੈ ਜਿਹੜਾ ਉਹ ਛੱਡਣਾ। 2 ਇੰਚ ਤੇ ਆਪਾਂ ਨੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਜਿਹੜੀ ਆਪਣੀ ਲਾਈਨ ਹੈ ਇਹਨੂੰ ਸਿੱਧਾ ਕਰਤਾ। ਇਸ ਤੋਂ ਬਾਅਦ ਜੀ ਆਪਾਂ ਜਿਹੜੀ ਇਹ ਕੰਨੀ ਹੈ, ਇਹ ਨਹੀਂ ਆਪਾਂ ਵਿੱਚ ਲੈਣੀ। ਕੰਨੀ ਜੋ ਵੀ ਆਪਾਂ ਨੇ ਆਪਣਾ ਮੇਜਰਮੈਂਟ ਲੈਣਾ, ਕੰਨੀ ਛੱਡ ਕੇ ਲੈਣਾ, ਕਿਉਂਕਿ ਜਿਹੜੀ ਕੰਨੀ ਹੈ ਜੀ, ਜਦੋਂ ਇਹ ਤੇ ਸਿਲਾਈ ਲਾਉਣੇ ਆ, ਇਹ ਨਾ ਕੰਨੀ ਖਿੱਚ ਪਾ ਦਿੰਦੀ ਹੈ। ਇਹ ਕੰਨੀ ਤੇ ਤੁਸੀਂ ਇਸ ਤਰ੍ਹਾਂ ਲਾਈਨ ਲਾ ਦਿਓ ਵੀ ਇਹ ਜਿਹੜੀ ਕੰਨੀ ਹੈ, ਇਹ ਆਪਾਂ ਬਾਅਦ ਦੇ ਵਿੱਚ ਆਪਣੀ ਕੰਨੀ ਹੈ ਜਿਹੜੀ, ਇਹਨੂੰ ਕੱਟ ਕਰ ਦਾਂਗੇ। ਇਸ ਤਰ੍ਹਾਂ। ਆ ਦੇਖੋ, ਇਹ ਜਿਹੜੀ ਆਪਣੀ ਕੰਨੀ ਹੈ, ਆਪਾਂ ਜੋ ਵੀ ਨਾਪ ਲਵਾਂਗੇ, ਇਸ ਲਾਈਨ ਦੇ ਉੱਪਰੋਂ ਨਾਪ ਲਵਾਂਗੇ। ਤੇ ਉਸ ਤੋਂ ਬਾਅਦ ਜੀ ਮੈਂ ਜਿਹੜੀ ਇਹ ਪਲਾਜ਼ੋ ਦੀ ਲੈਂਥ ਹੈ, ਮੈਂ 35 ਇੰਚ ਤਿਆਰ ਕਰਨਾ। 2 ਇੰਚ ਮੈਂ ਆ ਐਕਸਟਰਾ ਛੱਡਤਾ, ਇੱਥੋਂ ਮੈਂ 35 ਇੰਚ ਦੇ ਉੱਤੇ ਜਿਹੜੀ ਇਹ ਨਿਸ਼ਾਨੀ ਹੈ, ਇਹ ਲਾ ਲਈ। ਇਸ ਤੋਂ ਬਾਅਦ ਆਪਾਂ ਜਿਹੜਾ ਮੂਹਰੀ ਦੇ ਨੀਚੇ 2 ਇੰਚ ਫੋਲਡ ਕਰਨਾ ਹੈ, ਫਿਰ ਆਪਾਂ ਉਹਦੀ ਨਿਸ਼ਾਨੀ ਲਾ ਲਈ। ਆ ਦੇਖੋ, ਇਸ ਤਰ੍ਹਾਂ ਇਹ ਨਿਸ਼ਾਨੀ ਆਪਾਂ ਇਸ ਸਾਈਡ ਵੀ ਲਾਉਣੀਆਂ ਨੇ ਤੇ ਇਸ ਸਾਈਡ ਵੀ। ਇਧਰੋਂ ਵੀ ਆਪਾਂ ਉਵੇਂ ਇਸ ਤਰ੍ਹਾਂ ਨਿਸ਼ਾਨੀਆਂ ਲਾ ਕੇ ਜਿਹੜੀਆਂ ਨਿਸ਼ਾਨੀਆਂ ਨੇ, ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਸਿੱਧਾ ਕਰ ਦੇਣਾ। ਇਹ ਤਾਂ ਹੋ ਗਈ ਜੀ, ਆਪਾਂ ਨੇ ਇਹਦੀ ਲੈਂਥ ਰੱਖ ਲਈ, ਇਹਦੀ ਮੂਹਰੀ ਦੀ ਫੋਲਡਿੰਗ ਰੱਖ ਲਈ ਤੇ ਉੱਪਰੋਂ ਲਾਸਟਿਕ ਦਾ ਜਿਹੜਾ ਆਪਾਂ ਨੇ ਕੱਪੜਾ ਵੱਧ ਉਹ ਰੱਖ ਲਿਆ। ਹੁਣ ਇਸ ਤੋਂ ਬਾਅਦ ਜਿਹੜੀ ਇਹਦੀ ਕਟਿੰਗ ਕਰਨੀ ਹੈ, ਦੇਖੋ, ਇਹਦੀ ਜਿਹੜੀ ਆਪਣੀ ਹਿੱਪ ਹੁੰਦੀ ਹੈ, ਬਹੁਤ ਭੈਣਾਂ ਇਹ ਕਹਿੰਦੀਆਂ ਨੇ ਵੀ ਜਿਹੜੀ ਉਹ ਹਿੱਪ ਹੈ, ਅਸੀਂ ਉਹ ਕਿਸ ਤਰ੍ਹਾਂ ਰੱਖਣੀ ਆ। ਇਹਦੀ ਜਿਹੜੀ ਜੀ ਹਿੱਪ ਹੈਗੀ, ਉਹ ਆਪਾਂ ਜੀ ਤੁਸੀਂ ਆਪਦਾ ਕੋਈ ਵੀ ਕਮੀਜ਼ ਲੈ ਲਓ, ਉਹ ਕਮੀਜ਼ ਦੀ ਜਿਹੜੀ ਹਿੱਪ ਹੈ, ਤੁਸੀਂ ਉਹਨੂੰ ਨਾਪ ਲਓ, ਉਹਨੂੰ ਅੱਗੇ ਔਰ ਪਿੱਛੋਂ ਸਰਕਲ ਦੇ ਵਿੱਚ। ਜੇਕਰ ਆਪਣੀ ਅੱਗੋਂ ਹਿੱਪ 19 ਹੈ ਤਾਂ ਪਿੱਛੋਂ ਵੀ 19 ਹੈ, ਤਾਂ 38 ਹੋ ਗਈ ਟੋਟਲ। ਫਿਰ ਤੁਸੀਂ ਉਹਦਾ ਚੌਥਾ ਹਿੱਸਾ ਕਰਨਾ ਹੈਗਾ। ਜਿੰਨੀ ਵੀ ਆਪਣੀ ਹਿੱਪ ਹੁੰਦੀ ਹੈ, ਅੱਗਰਲਾ ਤੇ ਪਿਛਲਾ ਸਰਕਲ ਦੇ ਵਿੱਚ ਉਹਦਾ ਚੌਥਾ ਹਿੱਸਾ ਕਰਕੇ 2 ਇੰਚ ਉਹਦੇ ਵਿੱਚ ਪਲੱਸ ਕਰਕੇ ਫਿਰ ਉੱਪਰੋਂ ਆਪਾਂ ਜਿਹੜਾ ਇਹ ਪਜਾਮਾ ਹੈ ਆਪਣਾ, ਉਹ ਓਨਾ ਰੱਖਣਾ ਹੈ। ਮੈਂ ਜਿਹੜੀ ਇਹ ਪਜਾਮੇ ਦੀ ਕਟਿੰਗ ਕਰਦੀ ਆ, ਜਿਹੜੀ ਇਹਦੀ ਕਮੀਜ਼ ਦੀ ਹਿੱਪ ਸੀਗੀ, ਉਹ ਸੀਗੀ 18, 18 ਪਲੱਸ 37 ਹੋ ਗਈ ਜੀ। 37 ਨੂੰ ਆਪਾਂ ਨੇ 4 ਤੇ ਡਿਵਾਈਡ ਕਰ ਦੇਣਾ ਹੈ, 9 ਇੰਚ ਹੋ ਗਈ। 9 ਦੇ ਵਿੱਚ ਆਪਾਂ 2 ਇੰਚ ਐਕਸਟਰਾ ਰੱਖ ਕੇ ਆਪਾਂ ਜਿਹੜਾ ਇਹ ਮੂਹਰਲਾ ਪੱਲਾ ਹੈ, ਉਰੋਂ ਆਪਾਂ ਨੇ ਇਹ 11 ਇੰਚ ਲੈ ਲੈਣਾ ਜੀ। ਦੇਖੋ, 11 ਇੰਚ ਆਪਣੀ ਆਹ ਕੰਨੀ ਛੱਡ ਕੇ ਆਪਾਂ ਨੇ ਇਹ 11 ਇੰਚ ਲੈ ਲੈਣਾ। ਫਿਰ ਜੀ ਜਿਹੜਾ ਇਹਦਾ ਆਸਣ ਹੁੰਦਾ ਹੈ, ਫਿਰ ਬਹੁਤ ਭੈਣਾਂ ਕਹਿੰਦੇ ਨੇ ਵੀ ਸਾਨੂੰ ਆਸਣ ਦਾ ਨਹੀਂ ਪਤਾ। ਜਿੰਨਾ ਜੀ ਇਹ ਆਪਾਂ ਉਰੋਂ ਉੱਪਰੋਂ ਲਿਆ ਪਜਾਮਾ, ਓਨਾ ਹੀ ਸੇਮ ਇਹ ਜਿਹੜਾ ਆਸਣ ਹੈ ਉਹ ਹੁੰਦਾ ਹੈ। ਜੇ ਆਪਾਂ ਇਹ ਉਰੋਂ 11 ਇੰਚ ਲਿਆ, ਤਾਂ ਜਿਹੜਾ ਆਪਾਂ ਨੇ ਆਸਣ ਹੈ ਇਸ ਲਾਈਨ ਤੋਂ, ਉਹ 11 ਇੰਚ ਹੀ ਲੈਣਾ ਹੈਗਾ। ਇਸ ਤਰ੍ਹਾਂ 11 ਇੰਚ, ਇਹ 11 ਇੰਚ ਤੋਂ ਤੁਸੀਂ ਉਰੇ ਫੇਰ ਇਹ ਇੱਕ ਲਾਈਨ ਹੈ ਜਿਹੜੀ ਇਸ ਤਰ੍ਹਾਂ 11 ਇੰਚ ਦੀ ਇਹ ਲਾਈਨ ਇੱਥੋਂ ਵੀ ਲਗਾ ਦੇਣੀ ਹੈ। ਤੇ ਫਿਰ ਇਹੀ 11 ਇੰਚ ਦੀ ਲਾਈਨ ਇੱਕ ਤੁਸੀਂ ਉਰੋਂ ਆਪਣੀ ਜਿਹੜੀ ਇਹ ਮੂਹਰੀ ਹੈ ਇਹ ਤੇ ਲਗਾਉਣੀ ਹੈ। ਇਹ ਮੈਂ ਤੁਹਾਨੂੰ ਇਹਦੇ ਦੱਸੂ ਵੀ ਆਪਾਂ ਨੇ ਕਾਹਦੇ ਲਈ ਲਾਈ ਹੈ। ਦੇਖੋ, 11 ਇੰਚ ਇੱਥੇ ਲਾਉਣੀ ਹੈ। ਫਿਰ ਜਿੰਨੀ ਆਪਾਂ ਨੇ ਆਪਣਾ ਆਸਣ ਹੈ, ਜਿੰਨੀ ਇਹ ਨਿਸ਼ਾਨੀ ਹੁੰਦੀ ਹੈ, 11 ਇੰਚ ਆਪਾਂ ਨੇ ਆਸਣ ਰੱਖਣਾ ਆਪਣਾ। ਇਸ ਤਰ੍ਹਾਂ ਦੇਖੋ, ਠੀਕ ਹੈ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਦਾਂਗੇ। ਆਹ ਉੱਪਰੋਂ ਆ ਗਿਆ ਪਜਾਮਾ, ਆ ਇਹਦੀ ਆਪਣਾ ਆਸਣ ਆ ਗਿਆ। ਹੁਣ ਜਿਹੜੀ ਆਪਾਂ ਨੇ ਇਹਦੀ ਹਿੱਪ ਰੱਖਣੀ ਹੈ, ਉਹ ਜੀ ਜਿੰਨਾ ਇਹ ਹੁੰਦਾ, ਦੇਖੋ ਜੇ ਤਾਂ ਕੋਈ ਜ਼ਿਆਦਾ ਭਾਰੀ ਹੈ ਤਾਂ ਉਹਦੇ ਲਈ ਤਾਂ ਆਪਾਂ ਨੇ 2.5 ਇੰਚ ਜਿਹੜਾ ਪਲੱਸ ਕਰਨਾ ਹੈ, ਲੇਕਿਨ ਜਿਵੇਂ ਇਹ ਨਾਰਮਲ ਪਜਾਮਾ ਹੈਗਾ, ਇਹਦੇ ਵਿੱਚ ਆਪਾਂ 2 ਇੰਚ ਐਕਸਟਰਾ ਪਲੱਸ ਕਰਾਂਗੇ। ਉਰੋਂ ਆਪਾਂ 11, ਉਰੋਂ ਆਪਾਂ 2 ਇੰਚ ਇਹਦੇ 'ਚ ਐਕਸਟਰਾ ਕਰਕੇ ਇਹਦੀ ਆਪਾਂ ਉਰੇ ਗਲਾਈ ਪਾਵਾਂਗੇ। ਦੇਖੋ, ਇਹਦੀ ਜਿਹੜੀ ਗਲਾਈ ਹੈ ਜੀ, ਇਹ ਇਸ ਤਰ੍ਹਾਂ ਪਾਉਣੀ ਹੈ ਤੁਸੀਂ, ਇਸ ਤਰ੍ਹਾਂ। ਜਿਹੜੀ ਤੁਸੀਂ ਉਰੋਂ ਇਸ ਤਰ੍ਹਾਂ ਗਲਾਈ ਨਹੀਂ ਪਾਉਣੀ ਇਹਦੀ, ਫੇਰ ਜਿਹੜਾ ਆਪਣਾ ਪਜਾਮਾ ਹੈ ਉਹ ਖਿੱਚਿਆ ਜਾਂਦਾ ਹੈਗਾ। ਇਸ ਤਰ੍ਹਾਂ ਇਹਦੀ ਗਲਾਈ ਹੈ ਜਿਹੜੀ ਪਾਉਣੀ ਹੈ। ਇਸ ਤੋਂ ਬਾਅਦ ਜੀ ਹੁਣ ਜਿਹੜੀ ਆਪਾਂ ਨੇ ਆਹ 11 ਇੰਚ ਲਈ ਤੀ ਤੇ ਇੱਧਰ 11 ਇੰਚ ਨਿਸ਼ਾਨੀ ਲਾਈ ਤੀ, ਹੁਣ ਆਪਾਂ ਇਹਦੀ ਜਿਹੜੀ ਮੂਹਰੀ ਹੈ ਉਹਦੀ ਨਿਸ਼ਾਨੀ ਲਾਉਣੀ ਹੈ। ਇਹਦੀ ਮੂਹਰੀ ਹੈ ਜੀ ਜਿਹੜੀ ਉਹ 7 ਤਿਆਰ ਆ। ਹੁਣ ਜਿਹੜੀ ਇਹ ਤੁਸੀਂ 11 ਇੰਚ ਦੀ ਨਿਸ਼ਾਨੀ ਲਾਈ ਤੀ, ਤੁਸੀਂ ਇਹਦਾ ਅੱਧ ਕਰ ਲੈਣਾ ਹੈ। 11 ਇੰਚ ਦਾ ਅੱਧ ਆਪਣਾ ਜੀ 5.5 ਇੰਚ ਹੋ ਗਿਆ। ਦੇਖੋ, ਇਹ 11 ਇੰਚ ਦਾ ਅੱਧ 5.5 ਇੰਚ ਹੋ ਗਿਆ। ਤੁਸੀਂ ਇਹ ਤੇ ਵੀ ਇੱਕ ਨਿਸ਼ਾਨੀ ਲਾ ਲੈਣੀ ਹੈ। ਠੀਕ ਹੈ, ਹੁਣ ਜਿਹੜੀ ਆਪਾਂ ਨੇ ਮੂਹਰੀ ਰੱਖਣੀ ਹੈ ਜੀ ਇਹਦੀ, ਉਹ ਆਪਾਂ ਅੱਧੀ, ਇਹ ਜਿਹੜੀ ਆਪਣੀ ਉੱਪਰਲੀ ਇਹ ਚੀਜ਼ ਹੈ, ਇਹਦੇ ਨਿਸ਼ਾਨੀ ਲਾ ਕੇ ਉਹਦਾ ਅੱਧ ਕਰਕੇ ਆਪਾਂ ਅੱਧੀ ਮੂਹਰੀ ਇੱਧਰ ਲੈਣੀ ਹੈ, ਅੱਧੀ ਮੂਹਰੀ ਇੱਧਰ ਲੈਣੀ ਹੈ। ਇਹ ਆਪਣੀ ਜਿਹੜੀ ਮੂਹਰੀ ਦੀ ਨਿਸ਼ਾਨੀ ਹੈ ਉਹ ਇਸ ਤਰ੍ਹਾਂ ਲਾਉਣੀ ਹੈਗੀ। ਠੀਕ ਹੈ ਜੀ, ਹੁਣ ਆਪਾਂ ਨੇ ਜਿਹੜਾ ਆਪਣਾ ਇਹ ਸਕੇਲ ਹੈ, ਇਹਦੇ ਨਾਲ ਇਹਦੀ ਜਿਹੜੀ ਕਾਟ ਹੈ ਉਹ ਪਾਉਣੀ ਹੈਗੀ। ਆ ਦੇਖੋ, ਜਿਹੜੀ ਆਪਣੀ ਇਹ ਨਿਸ਼ਾਨੀ ਹੈ ਜਿਹੜੀ ਤੁਸੀਂ ਮੂਹਰੀ ਦੀ ਲਾਉਣੀ ਹੈ, ਇਹ ਜਿਹੜੀ ਤਿਆਰ ਹੈ ਜਿੰਨਾ ਆਪਣਾ ਇਹ ਪਜਾਮਾ ਉਹਦੇ ਉੱਤੇ ਲਾਉਣੀ ਹੈ, ਕਿਉਂਕਿ ਇਹ ਬਸ ਇਹਦੇ ਉੱਤੋਂ ਦੀ ਆਪਾਂ ਇਹ ਕਾਟ ਪਾਵਾਂਗੇ, ਨੀਚੇ ਆਪਾਂ ਬਿਲਕੁਲ ਇਹ ਸਿੱਧੀ ਕਰ ਦਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਜਿੱਧਰ ਹਿੱਪ ਲਾਈ ਤੀ ਇੱਥੋਂ ਤੇ ਇਸ ਤਰ੍ਹਾਂ ਇੱਥੋਂ।
ਇਹ ਨਿਸ਼ਾਨੀ ਹੋ ਗਈ। ਜਦੋਂ ਆਪਾਂ ਨੇ ਇਸ ਸਾਈਡ ਜੀ, ਜਿੱਥੇ ਆਪਣੀ ਇਹ 11 ਇੰਚ ਦਾ ਆਪਣਾ ਆਸਣ ਹੈ, ਆਪਾਂ ਨੇ ਜਿਹੜੀ ਇਹਦੀ ਕਾਟ ਪਾਉਣੀ, ਆਪਾਂ ਨੇ ਇੱਥੋਂ ਸਟਾਰਟ ਕਰਨੀ ਹੈ ਪਾਉਣੀ ਇਹ। ਆਪਾਂ ਨੇ ਕੰਨੀ ਛੱਡ ਕੇ ਇਸ ਤਰ੍ਹਾਂ ਤੁਸੀਂ ਜਿਹੜੀ ਇਹਦੀ ਨੁੱਕਰ ਹੈ ਜੀ ਸਕੇਲ ਦੀ ਇਹ ਵਾਲੀ, ਇਹਨੂੰ ਤੁਸੀਂ ਉਰੇ ਇਸ ਤਰ੍ਹਾਂ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਨੇ ਜਿਹੜੀ ਇੱਧਰ ਇਹ ਨਿਸ਼ਾਨੀ ਹੈ ਇਹ ਤੋਂ ਲਾ ਕੇ ਇਸ ਤਰ੍ਹਾਂ ਆਪਾਂ ਇਹ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਇਹ ਨਿਸ਼ਾਨੀ ਲਾਉਣੀ ਹੈ। ਆ ਦੇਖੋ, ਹੁਣ ਆਪਾਂ ਜਿਹੜੀ ਆਪਣੀ ਨੀਚੇ ਫੋਲਡਿੰਗ ਦਾ ਰੱਖਿਆ ਹੋਇਆ ਸੀ, ਬਿਲਕੁਲ ਇਹਦੀ ਸੇਧ ਦੇ ਵਿੱਚ ਆਪਾਂ ਇਹਨੂੰ ਜਿਹੜੀ ਸਿੱਧੀ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਦੇਖੋ, ਛੋਟੇ ਪੱਲਿਆਂ ਦੀ ਕਟਿੰਗ ਇਸ ਤਰ੍ਹਾਂ ਹੁੰਦੀ ਹੈ। ਸਾਰਿਆਂ ਨੂੰ ਪਹਿਲਾਂ ਆਪਾਂ ਜਿਹੜੀ ਆਪਣੀ ਇੱਧਰ ਲੈਂਥ ਹੈ ਇਹਨੂੰ ਕੱਟ ਕਰ ਦਾਂਗੇ। ਫਿਰ ਆਪਾਂ ਜਿਹੜੀ ਆਪਣੀ ਇਹ ਵਾਲੀ ਹੈ ਤੇ ਆਪਣੀ ਇਹ ਗਲਾਈ ਇਹ ਕਰਾਂਗੇ। ਆ ਦੇਖੋ, ਹੁਣ ਆਪਾਂ ਇਹਦੀ ਇੱਥੋਂ ਦੇਖੋ, ਇਸ ਤਰ੍ਹਾਂ ਤੁਸੀਂ ਇਹਦੀ ਜਿਹੜੀ ਗਲਾਈ ਹੈ ਇਸ ਤਰ੍ਹਾਂ ਪਾਉਣੀ ਹੈ। ਇੱਥੋਂ ਬਾਅਦ ਆਪਾਂ ਇਸ ਦੀ ਕੱਟ ਕਰ ਆਪਾਂ ਜਿਹੜੀ ਆ ਕੰਨੀ ਹੈ ਜੀ ਇਹਨੂੰ ਆਪਾਂ ਲਾ ਦਾਂਗੇ।
ਆ ਦੇਖੋ ਜੀ, ਜਿਹੜੇ ਆਪਣੇ ਫਰੰਟ ਪੱਲੇ ਨੇ ਪਲਾਜ਼ੋ ਦੇ, ਉਹ ਕੱਟੇ ਗਏ। ਹੁਣ ਆਪਾਂ ਜਿਹੜੇ ਆਪਣੇ ਵੱਡੇ ਪੱਲੇ ਨੇ ਦੂਸਰੇ ਦੋ, ਉਹ ਕੱਟਾਂਗੇ ਆਪਾਂ ਜੀ। ਇਹ ਜਿਹੜੇ ਦੋ ਵੱਡੇ ਪੱਲੇ ਨੇ, ਹੁਣ ਆਪਾਂ ਉਹਨਾਂ ਨੂੰ ਕਟਿੰਗ ਕਰਦੇ ਆਂ। ਉਹ ਵੀ ਆਪਾਂ ਇਸੇ ਤਰ੍ਹਾਂ ਹੀ ਡਬਲ ਕਰਕੇ, ਦੇਖੋ, ਇਹ ਕੱਪੜੇ ਨੂੰ ਇਸ ਤਰ੍ਹਾਂ ਆਪਣੇ ਕੰਨੀ ਰੱਖ ਕੇ, ਕੰਨੀਆਂ ਆਪਣੇ ਕੰਨੀ ਰੱਖਣੀਆਂ ਨੇ, ਬੰਦ ਪਾਸਾ ਇਸ ਸਾਈਡ ਰੱਖਣਾ ਹੈ। ਹੁਣ ਆਪਾਂ ਇਹਦੇ ਉੱਪਰ ਹੈ ਜਿਹੜਾ ਆਪਾਂ ਨੇ ਪਹਿਲਾਂ ਆਪਣੇ ਪੱਲੇ ਕੱਟੇ ਨੇ ਛੋਟੇ, ਉਹਨੂੰ ਇਸ ਤਰ੍ਹਾਂ ਰੱਖਣਾ। ਦੇਖੋ, ਕਿਉਂਕਿ ਜੀ ਆਪਾਂ ਜਿਹੜਾ ਇਹਦਾ ਇਹ ਉੱਪਰਲਾ ਸਾਈਡ ਹੈ, ਇਸ ਸਾਈਡ ਤਾਂ ਰੱਖ ਰਹੇ ਹਾਂ ਕਿਉਂਕਿ ਆਪਾਂ ਜਿਹੜਾ ਇਹ ਪਿਛਲਾ ਪੱਲਾ ਹੈ, ਇਹ ਉੱਪਰੋਂ ਆਪਾਂ 2.5 ਇੰਚ ਜ਼ਿਆਦਾ ਰੱਖਣਾ ਹੁੰਦਾ ਹੈਗਾ। ਤਾਂ ਕਰਕੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਰੱਖਾਂਗੇ। ਆ ਦੇਖੋ, ਉਰੋਂ ਤੁਸੀਂ ਜੀ ਇਹ ਜਿਹੜੀ ਕੰਨੀ ਹੈ, ਜਿਹੜੀ ਆਹ ਚੀਜ਼ ਰੱਖਣੀ ਹੈ, ਤੁਸੀਂ ਕੰਨੀ ਛੱਡ ਕੇ ਇਸ ਤਰ੍ਹਾਂ ਰੱਖਣੀ ਆ। ਦੇਖੋ, ਇਹ ਕੰਨੀ ਨੂੰ ਆਪਾਂ ਨੇ ਲਾਹਿਆ ਸੀ, ਕੰਨੀ ਨੂੰ ਇਸ ਸਾਈਡ ਰੱਖ ਕੇ ਇਧਰੋਂ ਆਪਾਂ ਨੇ ਬਿਲਕੁਲ ਪੂਰਾ ਜਿਹੜਾ ਇਹ ਕੱਟਣਾ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਸੈੱਟ ਹੈ ਉਹ ਕਰਨਾ ਹੈਗਾ। ਆਪਣੀ ਕੰਨੀ ਹੈ ਜਿਹੜੀ ਆਪਾਂ ਨੇ ਉਹ ਇਸ ਸਾਈਡ ਰੱਖਤੀ, ਇਹਨੂੰ ਆਪਾਂ ਕੱਟ ਕਰ ਦਾਂਗੇ। ਇਸ ਸਾਈਡ ਆਪਾਂ ਪੂਰਾ ਪੂਰਾ ਰੱਖਣਾ ਹੈਗਾ, ਜਿਸ ਸਾਈਡ ਮੂਹਰੀ ਮੋੜਨੀ ਹੈ, ਤੇ ਜਿੱਧਰ ਆਪਾਂ ਨੇ ਲਾਸਟਿਕ ਪਾਉਣੀ ਹੈ, ਇੱਧਰ ਆਪਾਂ ਨੇ ਵੱਧ ਰੱਖਣਾ ਕੱਪੜਾ ਨੀਚੇ ਵਾਲਾ 2.5 ਇੰਚ। ਉਹ ਦੱਸਦੀ ਹਾਂ ਮੈਂ ਤੁਹਾਨੂੰ ਜਿਹੜਾ 2.5 ਇੰਚ ਆਪਾਂ ਉਹਦੀ ਕਿਸ ਤਰ੍ਹਾਂ ਕਟਿੰਗ ਕਰਨੀ ਹੈ। ਇਹ ਦੇਖੋ, ਹੁਣ ਜਿਹੜੀ ਤੁਸੀਂ ਆਪਣੀ ਆਹ ਹਿੱਪ ਦੀ ਨਿਸ਼ਾਨੀ ਲਾਈ ਤੀ, ਆਪਾਂ ਨੇ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਦਿਓ ਜੀ। ਠੀਕ ਹੈ, ਇਹਨੂੰ ਆਪਾਂ ਨੇ ਇਸ ਤਰ੍ਹਾਂ ਸਿੱਧਾ ਕਰ ਦੇਣਾ ਹੈ। ਤੇ ਆਪਾਂ ਉਰੋਂ ਇਸ ਸਾਈਡ ਤੋਂ 2 ਇੰਚ, ਦੇਖੋ, ਇਸ ਤਰ੍ਹਾਂ 2 ਇੰਚ ਆਪਾਂ ਨੇ ਇਹ ਲਾ ਲਿਆ ਤੇ 2 ਇੰਚ ਹੀ ਆਪਾਂ ਨੇ ਉਰੋਂ ਲਾ ਲਿਆ। ਠੀਕ ਹੈ ਜੀ। ਤੇ ਆਪਾਂ ਉਰੋਂ ਜਿਹੜੀ ਇਹਦੀ ਹਿੱਪ ਹੈ ਜੀ, ਇਹ ਬਹੁਤੇ ਤਾਂ ਜੀ ਇਹਨੂੰ 2 ਇੰਚ ਵਧਾ ਦਿੰਦੇ ਨੇ, ਲੇਕਿਨ ਇਹਦੇ ਵਿੱਚ ਬਾਹਲਾ ਜਗ੍ਹਾ, ਤੁਸੀਂ ਇਹਨੂੰ ਇਸ ਤਰ੍ਹਾਂ ਆਪਣੀ ਜਿਹੜੀ ਸਕੇਲ ਹੈ, ਉਹਦਾ ਜਿਹੜਾ ਚੌੜਾ ਪਾਸਾ ਹੁੰਦਾ, ਉਹਨੂੰ ਇਸ ਤਰ੍ਹਾਂ ਉਰੇ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਜਿਹੜੀ ਸਾਰੀ ਆਪਣੀ ਇਹਦੀ ਕਟਿੰਗ ਹੈ, ਆਪਾਂ ਇਸ ਤਰ੍ਹਾਂ ਕਰਾਂਗੇ। ਆ ਦੇਖੋ, ਦੇਖੋ, ਕਿਉਂਕਿ ਇਹ ਕੋਈ ਕਿਸ ਤਰ੍ਹਾਂ ਕਹਿੰਦਾ, ਕੋਈ ਕਿਸ ਤਰ੍ਹਾਂ ਕਹਿੰਦਾ, ਲੇਕਿਨ ਜੇ ਤੁਸੀਂ ਇਸ ਤਰ੍ਹਾਂ ਇਹਦੀ ਨਿਸ਼ਾਨੀ ਲਾਓਗੇ, ਤੁਹਾਡੀ ਜਿਹੜੀ ਨਿਸ਼ਾਨੀ ਉਹ ਬਿਲਕੁਲ ਸਹੀ ਆਊਗੀ। ਇੱਧਰੋਂ ਤਾਂ ਆਪਾਂ ਨੇ ਇਹਦੇ ਨਾਲ ਨਾਲ ਹੀ ਕੱਟ ਕਰ ਦੇਣੀ, ਇੱਧਰੋਂ ਆਪਾਂ ਕੋਈ ਐਕਸਟਰਾ ਨਹੀਂ ਰੱਖਣਾ। ਲੇਕਿਨ ਜਿਹੜੇ ਆਪਣੇ ਵੱਡੇ ਪੱਲੇ ਨੇ, ਆਪਾਂ ਨੇ ਉਰੋਂ ਤੁਸੀਂ ਆਪਣਾ ਜਿਹੜਾ ਇਹ ਇੰਚੀ ਟੇਪ ਹੈ, ਆਹ ਫੱਟੀ ਹੈ ਆਪਣੀ, ਇਹਨੂੰ ਇਸ ਤਰ੍ਹਾਂ ਰੱਖ ਕੇ ਤੁਸੀਂ ਮੂਹਰੀ ਤੱਕ ਜਿਹੜਾ ਇਸ ਤਰ੍ਹਾਂ ਤੁਸੀਂ ਇਹ ਨਿਸ਼ਾਨੀ ਲਾ ਸਕਦੇ ਹੋ। ਦੇਖੋ, ਹੁਣ ਆਪਾਂ ਨੇ ਜਿਹੜੀ ਆਪਣੀ ਇਹ ਉਰੋਂ ਆਪਾਂ ਲਾਈ ਆ ਵੱਧ ਹਿੱਪ, ਆਪਾਂ ਇਹਨੂੰ ਇੱਥੋਂ ਇਹਦੇ ਨਾਲ ਗੋਲਾਈ ਦੇ ਦਾਂਗੇ। ਇਹਨੂੰ ਆਪਾਂ ਉੱਪਰ ਨੂੰ ਸਿੱਧਾ ਕਰ ਦਾਂਗੇ। ਦੇਖੋ, ਇਸ ਤਰ੍ਹਾਂ ਜਿਹੜੀ ਵੱਡਾ ਪੱਲਾ। ਹੁਣ ਆਪਣੀ ਜਿਹੜੀ ਇਹ ਨਿਸ਼ਾਨੀ ਹੈ ਆਪਣੀ ਇਹ ਵਾਲੀ, ਇਹਦੇ ਉੱਤੋਂ ਆਪਾਂ ਨੇ ਉਰੋਂ 2.5 ਇੰਚ ਲੈਣਾ ਜੀ। ਇਹ ਜੀ 2.5 ਇੰਚ ਤਾਂ ਆਪਾਂ ਨੇ ਇਹ ਲੈਣਾ ਹੀ ਲੈਣਾ ਹੈਗਾ ਹਰ ਇੱਕ ਦੇ ਨਾਪ ਲਈ। ਲੇਕਿਨ ਜੇ ਕੋਈ ਜ਼ਿਆਦਾ ਭਾਰੀ ਹੈ, ਉਹਦੇ ਲਈ ਆਪਾਂ ਇਹ 3, 3.5 ਇੰਚ ਵੀ ਲੈ ਸਕਦੇ ਆਂਗੇ। 3, 3.5 ਇੰਚ ਲੈ ਸਕਦੇ ਹਾਂ। ਫਿਰ ਇਹ ਨਿਸ਼ਾਨੀ ਨੂੰ ਆਪਾਂ ਨੇ ਉਰੇ ਇਸ ਤਰ੍ਹਾਂ ਇਹਦੇ ਨਾਲ ਮਿਲਾਉਣਾ। ਆ ਦੇਖੋ, ਆ ਦੇਖੋ ਜੀ, ਇਹ ਨਿਸ਼ਾਨੀ ਹੈ ਜਿਹੜੀ ਆਪਣੀ ਇਹ ਲੱਗ ਗਈ। ਹੁਣ ਤੁਸੀਂ ਜਦੋਂ ਇਹਨੂੰ ਕੱਟਣਾ ਹੈ ਜੀ, ਇਹ ਤੁਸੀਂ ਇਸੇ ਤਰ੍ਹਾਂ ਤਿੱਖਾ ਨਹੀਂ ਕੱਟਣਾ, ਕਿਉਂਕਿ ਜਦੋਂ ਆਪਾਂ ਨਾ ਨੇਫਾ ਮਾਰਦੇ ਹਾਂ, ਫੋਲਡਿੰਗ ਕਰਦੇ ਹਾਂ, ਉਦੋਂ ਫਿਰ ਇਹਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਇਹ ਤੁਸੀਂ ਉਰੋਂ ਥੋੜੀ ਜਿਹੀ ਇਸ ਤਰ੍ਹਾਂ ਗੋਲਾਈ ਨਾਲ ਇਸ ਤਰ੍ਹਾਂ ਲੈ ਕੇ ਆਉਣੀ ਹੈ ਜੀ। ਇਹ ਦੇਖੋ, ਥੋੜੀ ਇਹਨੂੰ ਇਸ ਤਰ੍ਹਾਂ ਨਾ ਤੁਸੀਂ ਉਰੋਂ ਐ ਗੋਲਾਈ ਨਾਲ ਇਹ ਇਸ ਤਰ੍ਹਾਂ ਕੱਟਿਓ, ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਗੋਲਾਈ ਨਾਲ। ਬਾਕੀ ਆਪਾਂ ਹੁਣ ਜੀ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਪਹਿਲਾਂ ਇਸ ਸਾਈਡ ਤਾਂ ਆਪਾਂ ਨੇ ਇਹਨੂੰ ਬਿਲਕੁਲ ਇਹਦੇ ਨਾਲ ਨਾਲ ਕੱਟ ਦੇਣਾ ਹੈ। ਉਰੋਂ ਆਪਾਂ ਜੀ ਇਹ ਥੋੜੀ ਜਿਹੀ ਇਸ ਤਰ੍ਹਾਂ, ਆ ਦੇਖੋ, ਉਰੋਂ ਤਾਂ ਬਿਲਕੁਲ ਇਹਦੇ ਬਰਾਬਰ ਹੋਣੀ ਚਾਹੀਦੀ ਹੈ ਤੇ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਥੋੜੀ ਜਿਹੀ ਇਹਨੂੰ ਗੋਲਾਈ ਦੇ ਦਾਂਗੇ ਇਸ ਤਰ੍ਹਾਂ। ਫਿਰ ਜਿਹੜੇ ਆਪਾਂ ਲਾਸਟਿਕ ਪਾਉਣ ਵਕਤ ਨਾ ਆਪਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਊਗੀ।
ਆ ਦੇਖੋ ਜੀ, ਆਪਣੀ ਜਿਹੜੀ ਇਹ ਪਲਾਜ਼ੋ ਦੀ ਕਟਿੰਗ ਹੈ, ਇਹ ਹੋ ਗਈ। ਇਹ ਆਪਣੇ ਜਿਹੜੇ ਉੱਪਰਲੇ ਨੇ ਛੋਟੇ ਪੱਲੇ ਹੋ ਗਏ, ਇਹ ਆਪਾਂ ਨੇ ਨੀਚੇ ਵਾਲੇ ਵੱਡੇ ਪੱਲੇ ਕੱਟ ਲਏ। ਇਹ ਤਾਂ ਜੀ ਹੋ ਗਈ ਆਪਣਾ ਜਿਹੜਾ ਨਾਰਮਲ ਪਲਾਜ਼ੋ ਹੈ, ਨਾਰਮਲ ਨਾਪ ਦੀ ਹੈ ਜਿਹੜੀ ਉਹ ਕਟਾਈ। ਲੇਕਿਨ ਕਈ ਮੇਰੀਆਂ ਭੈਣਾਂ ਜਿਹੜੀਆਂ ਜ਼ਿਆਦਾ ਭਾਰੀ ਨੇ, ਉਹਨਾਂ ਦਾ ਪੇਟ ਹੁੰਦਾ ਬਾਹਰ ਨੂੰ। ਦੇਖੋ, ਆਪਾਂ ਜਿਹੜਾ ਆਪਣਾ ਇਹ ਪਲਾਜ਼ੋ ਹੈਗਾ, ਇਹਨੂੰ ਉੱਪਰ ਤਾਂ ਆਪਾਂ ਚਾੜ੍ਹ ਨਹੀਂ ਸਕਦੇ। ਉਹਦੇ ਲਈ ਜੀ ਆਪਾਂ ਜਿਹੜੇ ਆਪਣੇ ਮੂਰ ਜਿਨ੍ਹਾਂ ਦੇ ਥੋੜੇ ਜਿਹੇ ਢਿੱਡ ਨੇਗੇ ਬਾਹਰ ਨੂੰ, ਉਹਨਾਂ ਲਈ ਜੀ ਆਪਾਂ ਨੇ ਉਰੇ ਮੂਹਰਲੇ ਪੱਲੇ ਦੇ ਵਿੱਚ 2 ਇੰਚ ਤੇ 1.5 ਇੰਚ ਦੀ ਕਾਟ ਜ਼ਰੂਰ ਪਾਉਣੀ ਆ। ਜਿਨ੍ਹਾਂ ਦੀ ਮਤਲਬ ਕਿ ਜ਼ਿਆਦਾ ਭਾਰੀ ਨੇ। ਨਾਲੇ ਤਾਂ ਜਿਹੜੀ ਆਪਾਂ ਨੇ ਇਹ 2.5 ਇੰਚ ਰੱਖੀ ਹੈ, ਇਹ ਆਪਾਂ 3 ਇੰਚ ਤੇ 3.5 ਇੰਚ ਵੀ ਰੱਖ ਸਕਦੇ ਹਾਂ। ਇਹਦਾ ਜੀ ਆਪਾਂ ਰੱਖ ਲਾਂਗੇ, ਲੇਕਿਨ ਆਪਾਂ ਨੇ ਮੂਹਰਲੇ ਪੱਲੇ ਵਿੱਚ 1.5 ਇੰਚ ਦੀ ਕਾਟ ਇਸ ਤਰ੍ਹਾਂ ਆਪਾਂ ਨੇ ਇਹਦੇ ਨਾਲ ਉਹਨਾਂ ਦਾ ਕੋਈ ਜਿਹੜੀ ਝੋਲੀ ਆਸਣ ਹੈ ਉਹ ਬਿਲਕੁਲ ਨਹੀਂ ਕੋਈ ਤੰਗ ਨਹੀਂ ਹੁੰਦਾ, ਘਟਦਾ ਨਹੀਂ, ਕਿਉਂਕਿ ਆਪਾਂ ਨੇ ਜੀ ਉਹ ਬਹੁਤ ਨੀਚੇ ਆ ਜਾਂਦਾ ਫਿਰ ਆਪਣਾ ਜਿਹੜਾ ਬੰਨ ਹੈਗਾ। ਪਿੱਛੋਂ ਤਾਂ ਆਪਾਂ ਐਨ ਪਿੱਛੋਂ ਚਾੜ ਲੈਂਦੇ ਆ ਤੇ ਮੂਹਰੋਂ ਆਪਾਂ ਪੇਟ ਤੇ ਨਹੀਂ ਚਾੜ ਸਕਦੇ, ਤੇ ਫਿਰ ਜਿਹੜੀ ਉਹ ਆਪਣੀ ਝੋਲੀ ਉਹ ਫਸਣ ਲੱਗ ਜਾਂਦੀ ਹੈ। ਉਹਨਾਂ ਲਈ ਆਪਾਂ ਉਰੋਂ 1.5 ਇੰਚ ਦੀ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਕੇ ਇਹਨੂੰ ਇਸ ਤਰ੍ਹਾਂ ਐ ਮਿਲਾਉਣਾ। ਇਸ ਤਰ੍ਹਾਂ ਇਹ ਜਿਹੜੀ 1.5 ਇੰਚ ਦੀ ਨਿਸ਼ਾਨੀ ਲਾ ਕੇ ਤੁਸੀਂ ਇਹਦਾ ਕੱਟ ਕਰਨਾ ਹੈਗਾ। ਇਹ ਤੁਹਾਡੇ ਫੇਰ ਕਦੇ ਵੀ ਤੁਹਾਡੀ ਜਿਹੜੀ ਨਾ ਹੀ ਝੋਲੀ ਫਸੂ, ਨਾ ਹਿੱਪ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੇ ਮੇਰੇ ਭੈਣਾਂ ਜ਼ਿਆਦਾ ਭਾਰੀ ਨੇ, ਜਿਨ੍ਹਾਂ ਦਾ ਪੇਟ ਹੈ, ਲੇਕਿਨ ਉਹ ਪਲਾਜ਼ੋ ਪਾਉਣਾ ਚਾਹੁੰਦੀਆਂ ਨੇ, ਉਹ ਆਪਣੇ ਮੂਹਰਲੇ ਪੱਲੇ ਦੇ ਵਿੱਚ 1.5 ਇੰਚ ਦੀ ਕਾਟ ਜ਼ਰੂਰ ਪਾਉਣ। ਤੇ ਆਪਣੀ ਜਿਹੜੀ ਇਹ 2.5 ਇੰਚ ਹੈ, ਇੱਥੇ ਤੁਸੀਂ 3.5 ਇੰਚ ਰੱਖੋ, ਫਿਰ ਜਿਹੜਾ ਤੁਹਾਡਾ ਪਲਾਜ਼ੋ ਆ ਉਹ ਬਿਲਕੁਲ ਪਰਫੈਕਟ ਆਊਗਾ, ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ ਆਉਣੀ ਹੈਗੀ। ਲੇਕਿਨ ਜੋ ਨਾਰਮਲ ਆਪਣੇ ਬੱਚੇ ਹੁੰਦੇ ਨੇ, ਜਿਨ੍ਹਾਂ ਦਾ ਪੇਟ ਨਹੀਂ ਹੁੰਦਾ, ਉਹਨਾਂ ਲਈ ਆਪਾਂ ਨੇ ਇਹ ਕਾਟ ਨਹੀਂ ਪਾਉਣੀ। ਉਹਨਾਂ ਲਈ ਆਪਾਂ ਸਿਰਫ ਇਹ 2.5 ਇੰਚ ਜਿਹੜਾ ਪਿਛਲਾ ਪੱਲਾ ਇਹੀ ਜ਼ਿਆਦਾ ਰੱਖਣਾ। ਹੁਣ ਤੁਹਾਨੂੰ ਸਮਝ ਆ ਗਈ ਹੋਣੀ ਵੀ ਜਿਹੜੀ ਆਪਾਂ ਇਹ ਉੱਪਰੋਂ ਪਜਾਮਾ ਉਹ ਕਿਸ ਤਰ੍ਹਾਂ ਕੱਟਣਾ ਹੈ, ਜਿਹੜਾ ਆਪਾਂ ਇਹਦਾ ਆਸਣ ਲੈਣਾ ਹੈ ਉਹ ਕਿਸ ਹਿਸਾਬ ਨਾਲ ਲੈਣਾ ਹੈਗਾ।
ਤੁਹਾਨੂੰ ਜਿਹੜੀ ਮੇਰੀ ਅੱਜ ਦੀ ਇਹ ਵੀਡੀਓ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਤੁਸੀਂ ਇਹਨੂੰ ਟਰਾਈ ਜ਼ਰੂਰ ਕਰਕੇ ਦੇਖਿਓ, ਮੈਨੂੰ ਗਰੰਟੀ ਹੈਗੀ ਵੀ ਤੁਹਾਡਾ ਜਿਹੜਾ ਪੈਂਟ ਪਲਾਜ਼ੋ ਆ ਉਹ ਬਿਲਕੁਲ ਸਹੀ ਆਊਗਾ। ਹਾਂਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।